Kamle kar 'te YouTube walian ne, ਕਹਾਣੀ ਅੰਮ੍ਰਿਤ ਕੌਰ ਦੀ। ਤੈਨੂੰ ਇੰਨੀਆਂ ਗੱਲਾਂ ਦਾ ਕਿੱਥੋਂ ਪਤਾ ਲੱਗ ਜਾਂਦਾ ਕੁੜੇ? ਭਾਨੋ ਨੇ ਦੀਪੇ ਨੂੰ ਪੁੱਛਿਆ। ਮੁੰਡਾ ਆਪਦਾ ਪੁਰਾਣਾ ਮੋਬਾਈਲ ਦੇ ਗਿਆ ਸੀ, ਉਹਦੇ ਵਿੱਚ ਸਾਰੀਆਂ ਗੱਲਾਂ ਦਾ ਪਤਾ ਲੱਗਦਾ, ਦੀਪੋ ਨੇ ਦੱਸਿਆ। ਬਸ ਫੇਰ ਕੀ ਸੀ, ਭਾਨੋ ਕੰਮੋਂ ਕਾਰੋਂ ਵਿਹਲੀ ਹੋ ਕੇ ਦੀਪੋ ਕੋਲ ਚਲੀ ਜਾਂਦੀ। ਵੈਸੇ ਵੀ ਦੋਵੇਂ ਇੱਕ ਪਿੰਡ ਦੀਆਂ ਸੀ, ਇੱਕ ਦੂਜੀ ਨਾਲ ਮੋਹ ਕਰਦੀਆਂ ਸੀ। ਪੇਕੇ ਜਾਣਾ ਹੁੰਦਾ ਤਾਂ ਇਕੱਠੀਆਂ ਹੀ ਜਾਂਦੀਆਂ, ਇੱਕ ਦੂਜੀ ਦੇ ਕੰਮ ਆਉਂਦੀਆਂ ਰਹਿੰਦੀਆਂ ਸੀ ਤੇ ਘਰ ਵੀ ਕੋਲ-ਕੋਲ ਸੀ। ਕਈ ਵਾਰੀ ਉਹਨਾਂ ਦੇ ਘਰ ਵਾਲੇ ਮਜ਼ਾਕ ਵਿੱਚ ਆਖਦੇ, ਜਦੋਂ ਧਰਮ ਰਾਜ ਲੈਣ ਆਇਆ ਤਾਂ ਆਖਣਗੀਆਂ, ਖੜ੍ਹ ਜਾ, ਮੈਂ ਨਾਲ ਦੀ ਨੂੰ ਸੱਦ ਲਵਾਂ। ਭਾਨੋ ਹਰ ਰੋਜ਼ ਦੀਪੋ ਕੋਲ ਚਲੀ ਜਾਂਦੀ। ਉਹਨਾਂ ਨੇ ਆਪਣੇ ਪੇਕੇ ਪਿੰਡ ਵਿਆਹ ਜਾਣਾ ਸੀ, ਇਸ ਲਈ ਮੋਬਾਈਲ 'ਤੇ ਯੂਟਿਊਬ ਖੋਲ੍ਹ ਕੇ ਖੋਲ੍ਹੀ ਰੱਖਦੀਆਂ, ਜੋ ਚਾਹੁੰਦੀਆਂ ਜਾਣਕਾਰੀ ਮਿਲ ਜਾਂਦੀ। ਭਾਨੋ ਨੂੰ ਮੋਬਾਈਲ ਕਲਪ ਬਿਰਖ ਵਰਗਾ ਲੱਗਣ ਲੱਗ ਪਿਆ। ਇੱਕ ਦਿਨ ਉਹਨੇ ਸੁਣਿਆ ਕਿ ਪੰਜ ਲੀਟਰ ਪਾਣੀ ਪੀਣ ਨਾਲ ਬੰਦਾ ਤੰਦਰੁਸਤ ਹੋ ਜਾਂਦਾ, ਅਨੇਕਾਂ ਬਿਮਾਰੀਆਂ ਦੂਰ ਹੋ ਜਾਂਦੀਆਂ। ਉਹਦੇ ਪਤੀ ਭਾਨੇ ਨੂੰ ਵੀ ਦੋ ਕੁ ਦਿਨ ਤੋਂ ਹਲਕਾ ਜਿਹਾ ਬੁਖਾਰ ਸੀ। ਬਸ ਫਿਰ ਕੀ ਸੀ, ਦੂਜੇ ਦਿਨ ਸਵੇਰੇ ਸਵੇਰੇ ਪਾਣੀ ਦਾ ਜੱਗ ਭਰਿਆ, ਥੋੜ੍ਹਾ ਗਰਮ ਕਰਕੇ ਪਹਿਲਾਂ ਭਾਨੇ ਨੂੰ ਉਹਦੇ ਫਾਇਦੇ ਦੱਸੇ, ਫਿਰ ਪਿਆਉਣਾ ਸ਼ੁਰੂ ਕਰਤਾ। ਦੋ ਕੁ ਗਲਾਸ ਪੀਣ ਤੋਂ ਬਾਅਦ ਭਾਨੇ ਦਾ ਚਿੱਤ ਘਾਊਂ ਮਾਊਂ ਹੋਣ ਲੱਗ ਪਿਆ। ਉਹਨੇ ਤਰਲਾ ਜਿਹਾ ਕਰਦਿਆਂ ਆਖਿਆ, ਬਸ ਕਰ, ਬਸ ਕਰ ਭਾਨੋ, ਕੀ ਹੋ ਗਿਆ ਤੈਨੂੰ? ਕਿਉਂ ਮੇਰੀ ਜਾਨ ਲੈਣ 'ਤੇ ਤੁਲੀ ਹੋਈ ਐਂ? ਮੇਰੀ ਗੱਲ ਧਿਆਨ ਨਾਲ ਸੁਣ, ਬਸ ਦੋ ਤਿੰਨ ਦਿਨ ਦੀ ਔਖ ਹੈ, ਫਿਰ ਦੇਖੀਂ ਘੋੜੇ ਵਾਂਗ ਦੁੜੰਗੇ ਲਾਉਂਦਾ ਫਿਰੇਂਗਾ। ਭਾਨੋ ਨੇ ਹੌਸਲਾ ਜਿਹਾ ਦਿੰਦਿਆਂ ਆਖਿਆ। ਹਾਏ ਹਾਏ, ਮੈਂ ਨਹੀਂ ਲਾਉਣੇ ਦੁੜੰਗੇ, ਮੈਂ ਜਿਵੇਂ ਹੈਗਾ ਠੀਕ ਆ। ਭਾਨੋ ਨੇ ਪਾਣੀ ਦਾ ਗਲਾਸ ਭਰ ਕੇ ਭਾਨੇ ਨੂੰ ਫੜਾਉਂਦਿਆਂ ਆਖਿਆ, ਲੈ ਔਖਾ ਸੌਖਾ ਹੋ ਕੇ ਪੀ ਲੈ, ਬਸ ਹੁਣ ਤਾਂ ਇੱਕ ਗਲਾਸ ਰਹਿ ਗਿਆ। ਭਾਨੇ ਨੇ ਬੱਚਿਆਂ ਵਾਂਗ ਬੁੱਲ੍ਹ ਘੁੱਟ ਲਏ ਤੇ ਹੱਥ ਦੇ ਇਸ਼ਾਰੇ ਨਾਲ ਮਨ੍ਹਾ ਕਰਨ ਲੱਗਾ। ਪਰ ਭਾਨੋ ਨੂੰ ਵੀ ਪੂਰਾ ਹਿਸਾਬ ਸੀ, ਜਿਵੇਂ ਬਿਮਾਰ ਕੱਟੜੂਆਂ ਨੂੰ ਕਾੜ੍ਹਾ ਪਿਆਉਣ ਲਈ ਜਬਾੜੇ ਦੱਬ ਕੇ ਮੂੰਹ ਖੋਲ੍ਹ ਲੈਂਦੀ ਸੀ, ਉਵੇਂ ਹੀ ਭਾਨੇ ਦਾ ਮੂੰਹ ਖੋਲ੍ਹ ਕੇ ਆਖਰੀ ਗਲਾਸ ਵੀ ਅੱਧਾ ਕੁ ਡੁੱਲ੍ਹਿਆ, ਅੱਧਾ ਕੁ ਭਾਵੇਂ ਭਾਨੇ ਦੇ ਅੰਦਰ ਚਲਾ ਗਿਆ। ਹੁਣ ਡੂਢ ਦੋ ਘੰਟੇ ਬਾਅਦ ਖਾਣਾ ਕੁਛ, ਪਹਿਲਾਂ ਨਹੀਂ ਖਾਣਾ। ਭਾਨਾ ਨਿਢਾਲ ਜਿਹਾ ਹੋਇਆ ਪਿਆ ਸੀ, ਦੱਬੀ ਜਿਹੀ ਆਵਾਜ਼ 'ਚ ਬੋਲਿਆ, ਮੈਨੂੰ ਲੱਗਦਾ ਹੁਣ ਸਾਰੀ ਉਮਰ ਨਹੀਂ ਮੈਨੂੰ ਭੁੱਖ ਲੱਗਣੀ, ਜੋ ਅੰਦਰ ਹੈ ਉਹ ਵੀ ਬਾਹਰ ਨੂੰ ਆਉਣ ਨੂੰ ਫਿਰਦਾ। ਨਾਲੇ ਮੈਂ ਹੁਣ ਇੱਕ ਹੋਰ ਨੁਸਖਾ ਸਿੱਖਿਆ ਅੱਜ, ਆਹ ਦੇਖ ਤੇਲ ਬਣਾਇਆ, ਇਹਦੇ ਨਾਲ ਵਾਲ ਵੀ ਲੰਬੇ ਹੋ ਜਾਣਗੇ ਤੇ ਕਾਲੇ ਵੀ। ਭਾਨੋ ਨੇ ਖੁਸ਼ ਹੋ ਕੇ ਦੱਸਿਆ। ਮੈਂ ਨਹੀਂ ਲਵਾਉਣਾ ਤੇਲ ਤੂਲ, ਹੈਗੇ ਆ ਮੇਰੇ ਜਿਹੇ ਜਿਹੇ ਵਾਲ, ਮੈਂ ਤਾਂ ਮੇਰੇ ਤਾਂ ਇਹੋ ਜਿਹੇ ਠੀਕ ਹੈ। ਲੈ ਤੇਰੇ ਕੌਣ ਲਾਉਂਦਾ, ਇਹ ਤਾਂ ਮੈਂ ਆਪਦੇ ਲਾਊਂ। ਸਾਰੀ ਉਮਰ ਹੋ ਗਈ ਤਰਸਦੀ ਨੂੰ ਕਿ ਮੇਰੀ ਵੀ ਲੰਬੀ ਸਾਰੀ ਗੁੱਤ ਹੋਵੇ, ਹੈਂ, ਪਰ ਰੀਝ ਮਨ ਦੀ ਮਨ 'ਚ ਰਹਿ ਗਈ। ਜਿਉਂਦੇ ਰਹਿਣ ਯੂਟਿਊਬ ਵਾਲੇ, ਹੁਣ ਤਾਂ ਇਹ ਰੀਝ ਵੀ ਪੂਰੀ ਹੋ ਜੂ ਮੇਰੀ। ਪੀੜ੍ਹੀ 'ਤੇ ਬੈਠ ਕੇ ਆਪਣੇ ਸਿਰ ਵਿੱਚ ਉਂਗਲਾਂ ਦੇ ਪੋਟਿਆਂ ਨਾਲ ਤੇਲ ਲਾਉਣ ਲੱਗ ਪਈ ਤੇ ਉਸ ਨੂੰ ਖੁਸ਼ੀ ਭਰੀ ਬੇਚੈਨੀ ਹੋ ਰਹੀ ਸੀ। ਇੱਕ ਵਾਰੀ ਆਥਣੇ ਜਿਹੇ ਲਾਊਂ, ਉਹਨੇ ਆਪਣੇ ਆਪ ਨੂੰ ਕਿਹਾ। ਦੂਜੇ ਦਿਨ ਸਵੇਰੇ ਉੱਠਣ ਸਾਰ ਭਾਨੋ ਨੇ ਆਪਣੀ ਗੁੱਤ ਨੂੰ ਹੱਥ ਲਾ ਕੇ ਦੇਖਿਆ। ਇੱਕ ਵਾਰ ਤਾਂ ਹੌਲ ਜਿਹਾ ਪੈ ਗਿਆ, ਗੁੱਤ ਤਾਂ ਓਨੀ ਕੁ ਸੀ ਗਿਠਕ ਦੀ। ਫਿਰ ਮਾੜਾ ਜਿਹਾ ਸਵਾਖਲਾ ਹੋਣ 'ਤੇ ਉਹ ਦੀਪੋ ਦੇ ਘਰੇ ਚਲੀ ਗਈ। ਉਹਦੇ ਵਾਲ ਦੇਖੇ, ਉਹ ਵੀ ਓਨੇ ਕੁ ਸੀ। ਘਰ ਕੰਮ ਕਰਨ ਵਾਲੇ ਪਏ ਸੀ, ਇਸ ਲਈ ਉਹ ਜਲਦੀ ਨਾਲ ਘਰੇ ਵਾਪਸ ਆ ਗਈ, ਪਰ ਉਹਦਾ ਹੌਸਲਾ ਜਿਹਾ ਡਿੱਗ ਪਿਆ।
ਅੱਜ ਜਦੋਂ ਉਹ ਭਾਨੇ ਕੋਲ ਪਾਣੀ ਲੈ ਕੇ ਆਈ ਤਾਂ ਉਹਦੀ ਚਾਲ ਕੁਝ ਮੱਠੀ ਸੀ। ਅੱਜ ਜਮਦੂਤ ਦੀ ਚਾਲ ਨੂੰ ਕੀ ਹੋ ਗਿਆ? ਭਾਨਾ ਹੱਸ ਕੇ ਕਹਿਣ ਲੱਗਿਆ। ਮੈਨੂੰ ਜਮਦੂਤ ਕਹਿਣਾ? ਹੋਰ ਕੀ, ਬਸ ਸਿੰਗ ਹੀ ਨਹੀਂ ਹੈਗੇ। ਮੇਰੀ ਜਾਨ ਦੇ ਤਾਂ ਤੂੰ ਪਿੱਛੇ ਪਈ ਹੋਈ ਹੈ, ਜਾਨ ਲੈਣ ਵਾਲੇ ਨੂੰ ਤਾਂ ਜਮਦੂਤ ਹੀ ਕਹਿੰਦੇ ਐ। ਤੇਰੇ ਭਲੇ ਲਈ ਕਰਦੀ ਹਾਂ ਜੋ ਕੁਛ ਕਰਦੀ ਹਾਂ। ਹੈਂ, ਅੱਜ ਮੈਂ ਧੱਕਾ ਨਹੀਂ ਕਰਦੀ, ਅੱਜ ਤੂੰ ਆਪੇ ਪੀ ਲੈ, ਅੱਧਾ ਅੱਧਾ ਗਲਾਸ ਕਰਕੇ ਪੀ ਲਈ। ਪਾਣੀ ਦਾ ਜੱਗ ਗਲਾਸ ਰੱਖ ਕੇ ਭਾਨੋ ਫਿਰ ਦੀਪੋ ਦੇ ਘਰੇ ਚਲੀ ਗਈ। ਹੈਂ ਕੁੜੇ ਦੀਪੋ, ਉਹ ਤਾਂ ਕੰਜਰ ਕਹਿੰਦਾ ਸੀ ਰਾਤੋਂ ਰਾਤ ਵਾਲ ਲੰਬੇ ਹੋ ਜਾਣਗੇ, ਇੰਨੇ ਲੰਬੇ ਵਾਲਾਂ ਵਾਲੀ ਕੁੜੀ ਦੀ ਫੋਟੋ ਵੀ ਲਾ ਰੱਖੀ ਸੀ, ਇਹ ਤਾਂ ਕੁਛ ਵੀ ਨਹੀਂ ਫਰਕ ਪਿਆ। ਆਹਾ, ਨਾਲ ਦੇ ਗੁਆਂਢੀਆਂ ਦੀ ਕੁੜੀ ਤਾਂ ਕਹਿੰਦੀ ਹੁੰਦੀ ਐ ਵੀ ਅੱਧੀਆਂ ਤੋਂ ਵੱਧ ਗੱਲਾਂ ਤਾਂ ਉਹਨਾਂ ਦੀਆਂ ਗੱਪ ਹੁੰਦੀਆਂ। ਦੀਪੋ ਨੇ ਕਿਹਾ। ਫੇਰ ਹੁਣ ਘਰ ਦੇ ਸਾਰੇ ਕੰਮ ਰਹਿ ਜਾਂਦੇ ਨੇ, ਖਾਣਾ ਪਕਾਉਣ ਤੋਂ ਬਿਨਾਂ ਕੁਛ ਨਹੀਂ ਬਣਦਾ। ਮੈਂ ਤਾਂ ਘਰਦਿਆਂ ਤੋਂ ਚੋਰੀਓਂ ਰੰਗ ਗੋਰਾ ਕਰਨ ਵਾਲੀਆਂ ਕਰੀਮਾਂ ਵੀ ਮੰਗਵਾ ਲਈਆਂ, ਪਰ ਭੋਰਾ ਫਰਕ ਨਹੀਂ ਪਿਆ। ਜਿਹੜੇ ਪੰਜ ਸੱਤ ਸੌ ਜੋੜੇ ਸੀਗੇ ਉਹ ਵੀ ਖਰਾਬ ਕਰ ਲਏ। ਆਪਾਂ ਐਂ ਕਰਦੇ ਹਾਂ, ਜਿਹੜਾ ਸਮਾਨ ਆਪਣੇ ਘਰੇ ਹੁੰਦਾ ਨਾ, ਉਹਨਾਂ ਨੂੰ ਵਰਤ ਲੈਂਦੇ ਹਾਂ ਅਤੇ ਗੋਰੇ ਹੋਣ ਦਾ ਰਾ ਰਾਜ ਕੱਢਦੇ ਹਾਂ ਆਪਾਂ। ਹੈਂ, ਮੈਂ ਤਾਂ ਐਵੇਂ ਬੌਲੀ ਹੋ ਕੇ ਪੈਸੇ ਖਰਚ ਕਰ ਬੈਠੀ। ਹੋਰ ਕੀ, ਰੰਗ ਸਾਫ਼ ਕਰਨ ਨੂੰ ਕਿੰਨਾ ਕੁਛ ਦੱਸਦੇ ਹੁੰਦੇ ਆ, ਟਮਾਟਰ, ਆਲੂ, ਨਿੰਬੂ, ਦੁੱਧ, ਵੇਸਣ, ਆਪਣੇ ਘਰੇ ਹੀ ਤਾਂ ਸਾਰਾ ਕੁਛ ਰਸੋਈ 'ਚ ਹੁੰਦਾ। ਗਿਆਰਾਂ ਕੁ ਵਜੇ ਸਾਡੇ ਘਰੇ ਆ ਜੀਂ, ਮੇਰੇ ਕੋਲ ਸਾਰਾ ਸਮਾਨ ਪਿਆ। ਭਾਨੋ ਨੇ ਉਹਨੂੰ ਪੱਕਾ ਕੀਤਾ ਅਤੇ ਆਪਣੇ ਘਰ ਵਾਪਸ ਆ ਗਈ। ਗਿਆਰਾਂ ਕੁ ਵਜੇ ਦੀਪੋ ਆ ਗਈ। ਦੋਵੇਂ ਰਸੋਈ 'ਚ ਚਲੀਆਂ ਗਈਆਂ। ਜਿਉਂ ਹੀ ਟਮਾਟਰ ਅੱਧਾ ਅੱਧਾ ਕਰਕੇ ਮੂੰਹ 'ਤੇ ਘਸਾਉਣ ਲੱਗੀਆਂ, ਦੋਵਾਂ ਦੇ ਮੂੰਹ ਲਾਲ ਹੋ ਗਏ, ਜਲਣ ਹੋਣ ਲੱਗੀ। ਪਾਣੀ ਨੂੰ ਭੱਜੀਆਂ, ਮੂੰਹ ਧੋਤੇ, ਪਰ ਜਲਣ ਨਹੀਂ ਹਟੀ। ਟਮਾਟਰ ਨਾਲ ਇੰਨੀ ਜਲਣ! ਭਾਨੋ ਨੇ ਮੱਥੇ 'ਤੇ ਹੱਥ ਮਾਰਿਆ ਅਤੇ ਦੱਸਿਆ ਕਿ ਕਿਸੇ ਇਸੇ ਚਾਕੂ ਨਾਲ ਤਾਂ ਮਿਰਚਾਂ ਕੱਟੀਆਂ ਸੀ, ਜਿਹੜੇ ਨਾਲ ਅਸੀਂ ਹੁਣ ਟਮਾਟਰ ਕੱਟਿਆ। ਦੋਵਾਂ ਦੀਆਂ ਅੱਖਾਂ ਲਾਲ ਹੋ ਗਈਆਂ। ਦੀਪੋ ਭਾਨੋ ਨੂੰ ਗਾਲਾਂ ਕੱਢੇ, ਹੈਂ ਤੂੰ ਅੰਨ੍ਹੀ ਸੀ, ਮਿਰਚਾਂ ਵਾਲਾ ਚਾਕੂ ਧੋ ਕੇ ਨਹੀਂ ਸੀ ਰੱਖਿਆ? ਚੁੱਪ ਕਰ, ਹੌਲੀ ਬੋਲ। ਭਾਨੋ ਨੇ ਕਚੀਚੀ ਜਿਹੀ ਵੱਟਦਿਆਂ ਆਖਿਆ। ਬੂ ਨੀ, ਤੇਰਾ ਤਾਂ ਮੂੰਹ ਲਾਲ ਹੋ ਗਿਆ ਸਾਰਾ, ਦੀਪੋ ਨੇ ਕਿਹਾ। ਆਹੋ, ਤੇਰਾ ਵੀ ਤਾਂ ਲਾਲ ਹੋ ਗਿਆ। ਕੁੜੇ, ਇਹ ਕੀ ਕਰ ਲਿਆ ਆਪਾਂ, ਮੈਨੂੰ ਤਾਂ ਘਰੋਂ ਵੀ ਗਾਲਾਂ ਪੈਣਗੀਆਂ। ਆਹ ਲਾ ਕੇ ਆਹ ਲਾ ਲਾ, ਠੀਕ ਹੋ ਜੂ। ਭਾਨੋ ਨੇ ਦੁੱਧ ਤੋਂ ਮਲਾਈ ਜਿਹੀ ਲਾਹ ਕੇ ਉਹਨੂੰ ਫੜਾਈ। ਥੋੜ੍ਹੀ ਦੇਰ ਬਾਅਦ ਜਲਨ ਤਾਂ ਕੁਛ ਘੱਟ ਗਈ, ਪਰ ਜਿੱਥੇ ਜਿੱਥੇ ਟਮਾਟਰ ਰਗੜਿਆ ਸੀ ਉੱਥੇ ਲਾਲੀ ਨਹੀਂ ਗਈ। ਅੱਜ ਆਪਾਂ ਨੂੰ ਵੀ ਸਕੂਟਰੀ ਵਾਲੀਆਂ ਵਾਂਗੂ, ਕੁੜੀਆਂ ਵਾਂਗੂ ਮੂੰਹ ਵਲੇਟ ਕੇ ਰੱਖਣੇ ਪੈਣਗੇ। ਮੈਂ ਤਾਂ ਭੈਣੇ ਜਾਂਦੀ ਹਾਂ ਘਰੇ। ਭਾਨੋ ਵੀ ਮੂੰਹ 'ਤੇ ਪੱਲਾ ਜਿਹਾ ਲੈ ਕੇ ਮੰਜੇ 'ਤੇ ਬੈਠ ਗਈ। ਸੋਚਣ ਲੱਗੀ, ਮੈਂ ਤੇ ਦੀਪੋ ਸੱਚੀ ਕਮਲੀਆਂ ਹੀ ਹੋ ਜਾਂਦੀਆਂ ਕਦੇ ਕਦੇ, ਬੈਠੀਆਂ ਬਿਠਾਈਆਂ ਨੇ ਪੰਗਾ ਛੇੜ ਲਿਆ। ਇਹ ਨਹੀਂ ਪਤਾ ਹੁਣ ਡਾਕਟਰ ਤੋਂ ਦਵਾਈ ਲੈ ਕੇ ਠੀਕ ਹੋਵੇ ਭਾਵੇਂ ਇਹ। ਬਾਹਰੋਂ ਭਾਨੇ ਦੀ ਆਵਾਜ਼ ਆਈ, ਨਾਲ ਹੀ ਦੀਪੋ ਦੇ ਘਰ ਵਾਲਾ ਸੀ। ਭਾਨੋ ਨੇ ਪਿੱਠ ਕਰ ਲਈ ਉੱਧਰ ਨੂੰ। ਭਾਨਿਆ, ਅੱਜ ਸਾਡੇ ਵਾਲੇ ਚੰਦ 'ਤੇ ਤਾਂ ਦਾਗ ਪੈ ਗਿਆ। ਭਾਨੇ, ਤੂੰ ਸਮਝ ਨਹੀਂ ਲੱਗੀ? ਭਾਨੋ ਦਾ ਮੱਥਾ ਠਣਕਿਆ ਕਿ ਦੀਪੋ ਨੇ ਦੱਸ ਦਿੱਤਾ ਹੋਣਾ। ਸੱਚ ਭਾਨੋ, ਗੁੱਡੀ ਤੇ ਪ੍ਰਾਹੁਣਾ ਆਉਣ ਵਾਲੇ ਨੇ, ਫੋਨ ਆਇਆ ਸੀ।
ਭਾਨੇ ਨੇ ਜੁੱਤੀ ਝਾੜਦਿਆਂ ਕਿਹਾ। ਭਾਨੋ ਤਾਂ ਉੱਠ ਕੇ ਫਟਾਫਟ ਅੰਦਰ ਚਲੀ ਗਈ। ਜਿਹੜੀ ਧੀ ਦੇ ਆਉਣ 'ਤੇ ਉਸ ਦਾ ਚਾਅ ਨਹੀਂ ਸੀ ਚੱਕਿਆ ਜਾਂਦਾ, ਉਸ ਦੇ ਮੂੰਹੋਂ ਨਿਕਲਿਆ, ਲੈ ਅੱਜ ਹੀ ਆਉਣਾ ਤੀ ਗੁੱਡੀ ਨੇ ਵੀ, ਜਮਾਈ ਕੀ ਕਹੂਗਾ, ਇਹ ਤਾਂ ਦੱਸ ਦੇਣਗੇ ਸਾਰਾ ਕੁਝ। ਦੀਪੋ ਵੀ ਕੁਛ ਨਹੀਂ ਦੀਪੋ ਦੇ ਵੀ ਕੁਛ ਨਹੀਂ ਪਚਦਾ। ਉਹ ਸੋਚ ਰਹੀ ਸੀ ਕਿ ਮੋਟਰਸਾਈਕਲ ਵਿਹੜੇ ਆ ਵੜਿਆ। ਭਾਨੋ ਨੇ ਭਾਨੋ ਨੂੰ ਸਮਝ ਨਾ ਲੱਗੇ ਉਹ ਕੀ ਕਰੇ। ਫਿਰ ਉਹਨੇ ਮੱਥੇ ਤੱਕ ਮਲਮਲ ਦਾ ਦੁਪੱਟਾ ਲੈ ਕੇ ਨੱਕ ਮੂੰਹ ਸਾਰਾ ਕੁਛ ਢੱਕ ਲਿਆ ਤੇ ਬਾਹਰ ਧੀ ਤੇ ਜਵਾਈ ਨੂੰ ਮਿਲਣ ਚਲੀ ਗਈ। ਮਾਂ, ਕੀ ਹੋਇਆ ਤੈਨੂੰ, ਤੂੰ ਮੂੰਹ ਕਿਉਂ ਢੱਕਿਆ? ਗੁੱਡੀ ਨੇ ਪੁੱਛਿਆ। ਜਾੜ ਦੁਖਦੀ ਆ ਪੁੱਤ, ਭਾਨੋ ਨੇ ਕਿਹਾ। ਭਾਨਾ ਤੇ ਧਰਮਾ ਦੋਵੇਂ ਤਾੜੀ ਮਾਰ ਕੇ ਹੱਸ ਪਏ। ਹੁਣ ਇਹ ਕੰਜਰ ਨਹੀਂ ਧਰੀ ਢੱਕੀ ਰਹਿਣ ਦਿੰਦੇ ਕਿਸੇ ਦੀ। ਐਨੀ ਸੋਚਦੇ ਆ ਕਿ ਜਮਾਈ ਭਾਈ ਦੇ ਸਾਹਮਣੇ ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੈਂ। ਭਾਨੋ ਬੁੜਬੜਾਈ ਤੇ ਉਸ ਦੇ ਮੂੰਹੋਂ ਦੋਵਾਂ ਨੂੰ ਗਾਲ੍ਹ ਨਿਕਲੀ। ਤੁਸੀਂ ਪੁੱਤ ਕਿਵੇਂ ਆਏ ਬਿਨਾਂ ਖਬਰ ਕੀਤੇ ਹੈਂ? ਮੇਰੀ ਗਰਦਨ ਤੇ ਬਾਂਹ 'ਚ ਦਰਦ ਹੁੰਦਾ ਸੀ, ਅਸੀਂ ਦਵਾਈ ਲੈਣ ਆਏ ਸੀ ਸ਼ਹਿਰ। ਸੋਚਿਆ ਕਿਹੜਾ ਰੋਜ਼-ਰੋਜ਼ ਇੱਥੋਂ ਲੰਘਣਾ, ਚੱਲ ਮਿਲ ਚੱਲਦੇ ਆਂ। ਕਿਉਂ ਦਰਦ ਹੁੰਦਾ ਸੀ? ਮੈਨੂੰ ਸਰਵਾਈਕਲ ਐ, ਤੈਨੂੰ ਤਾਂ ਪਤਾ ਹੈ। ਭਾਨੋ ਚਾਹ ਬਣਾਉਣ ਲੱਗੀ। ਬਾਹਰੋਂ ਉੱਚੀ ਉੱਚੀ ਹੱਸਣ ਦੀਆਂ ਆਵਾਜ਼ਾਂ ਆ ਰਹੀਆਂ ਸੀ। ਭਾਨੋ ਸ਼ਰਮ ਨਾਲ ਮਰੀ ਜਾ ਰਹੀ ਸੀ। ਉਹਨੂੰ ਦੀਪੇ 'ਤੇ ਗੁੱਸਾ ਆ ਰਿਹਾ ਸੀ ਤੇ ਦੀਪੋ ਨੂੰ ਸਬਕ ਸਿਖਾਉਣ ਦੀ ਸਕੀਮ ਸੁੱਝੀ। ਉਹਨੇ ਗੁੱਡੀ ਨੂੰ ਕਿਹਾ, ਤੇਰੀ ਮਾਸੀ ਨੂੰ ਹਾਕ ਮਾਰ ਲੈ, ਇਕੱਲੀ ਐ ਘਰੇ, ਉਹ ਵੀ ਚਾਹ ਪੀ ਲੂਗੀ। ਕਾਕੇ ਨੂੰ ਵੀ ਆਖ ਅੰਦਰ ਆ ਜਾਓ, ਬੈਠਕ 'ਚ ਬੈਠ ਜਾਂਦੇ ਹਾਂ। ਗੁੱਡੀ ਥੋੜ੍ਹੀ ਥੋੜ੍ਹੀ ਦੇਰ ਬਾਅਦ ਵਾਪਸ ਆਈ। ਉਹਨੇ ਬਾਹਰੋਂ ਹੀ ਆਵਾਜ਼ ਮਾਰੀ, ਮਾਸੀ ਤਾਂ ਮੂੰਹ ਸਿਰ ਲਪੇਟ ਕੇ ਸਫਾਈ ਕਰਨ ਲੱਗੀ ਹੋਈ ਐ, ਤੈਨੂੰ ਦੇਖ ਕੇ ਲੱਗੀ ਹੋਣੀ ਐ, ਧਰਮੇ ਨੇ ਆਖਿਆ। ਫੇਰ ਸਾਰੇ ਜਣੇ ਹੱਸਣ ਲੱਗ ਪਏ। ਅੰਦਰ ਭਾਨੋ ਚੀਚੀਆਂ ਵੱਟੀ ਜਾ ਰਹੀ ਸੀ। ਗੁੱਡੀ ਨੇ ਮਾਂ ਨੂੰ ਆਖਿਆ, ਬਾਹਰ ਨਿੰਮ ਹੇਠ ਬੈਠ ਕੇ ਹੀ ਚਾਹ ਪੀਣਗੇ ਸਾਰੇ ਜਾਣੇ, ਮੰਜਿਆਂ ਵਿਚਕਾਰ ਛੋਟਾ ਮੇਜ਼ ਰੱਖ ਦੇ। ਕੌਲੀਆਂ ਵਿੱਚ ਪੰਜੀਰੀ ਪਾ ਕੇ ਨਾਲ ਚਾਹ ਵਾਲੀ ਟਰੇ ਗੁੱਡੀ ਨੂੰ ਫੜਾਉਂਦਿਆਂ ਆਖਿਆ, ਜਾ ਪੁੱਤ ਤੂੰ ਹੀ ਫੜਾ ਚਾਹ। ਗੁੱਡੀ ਚਾਹ ਫੜਾਉਣ ਗਈ ਤਾਂ ਧਰਮਾ ਆਖਣ ਲੱਗਿਆ, ਤੇਰੀ ਮਾਂ ਨੂੰ ਵੀ ਬੁਲਾ ਲੈ, ਉਹ ਵੀ ਇੱਥੇ ਬਹਿ ਕੇ ਚਾਹ ਪੀ ਲੂ। ਮਾਂ ਦੀ ਤਾਂ ਜਾੜ ਦੁਖਦੀ ਐ। ਭਾਨ ਕੁਰੇ ਆ ਜਾ ਬਾਹਰ, ਆਪਣੀ ਗੁੱਡੀ ਵੀ ਤੁਹਾਡੀ ਯੂਟਿਊਬ ਨੇ ਹੀ ਬਿਮਾਰ ਕੀਤੀ ਐ, ਭਾਨੇ ਨੇ ਆਵਾਜ਼ ਮਾਰਦਿਆਂ ਆਖਿਆ। ਭਾਨੋ ਬਾਹਰ ਆ ਗਈ ਤੇ ਜਵਾਈ ਨੇ ਦੱਸਿਆ, ਯੂਟਿਊਬ 'ਤੇ ਦੇਖ ਕੇ ਸਰਵਾਈਕਲ ਦੀ ਐਕਸਰਸਾਈਜ਼ ਕਰਨ ਲੱਗੀ, ਛੇਤੀ ਠੀਕ ਹੋਣ ਲਈ ਵੱਧ ਜ਼ੋਰ ਲਾ ਬੈਠੀ, ਦਰਦ ਵੱਧ ਗਿਆ। ਡਾਕਟਰ ਨੇ ਸਾਰੇ ਟੈਸਟ ਤੇ ਐਕਸਰੇ ਕਰਾਇਆ, ਕਹਿੰਦਾ ਹੈ ਵੀ ਨਾੜਾਂ 'ਤੇ ਵੱਧ ਦਾਬ ਆ ਗਈ। ਹੋਰ ਹੁਣ ਚਾਰ ਹਜ਼ਾਰ ਲਾ ਕੇ ਆਏ ਐ, ਗੁੱਡੀ ਨੇ ਢਿੱਲਾ ਜਿਹਾ ਮੂੰਹ ਬਣਾ ਕੇ ਆਖਿਆ। ਤੇਰੀ ਮਾਂ ਤੇ ਮਾਸੀ ਵੀ ਡਾਕਟਰਨੀਆਂ ਬਣੀਆਂ ਫਿਰਦੀਆਂ ਸੀ ਭਾਨੋ। ਭਾਨੋ ਆਪਦੀ ਲੰਬੀ ਗੁੱਤ ਤੇ ਗੋਰਾ ਰੰਗ ਵੀ ਦਿਖਾ ਕੇ ਗੁੱਡੀ ਨੂੰ, ਉਹ ਫੇਰ ਹੱਸ ਪਏ। ਭਾਨਿਆ, ਤੈਨੂੰ ਯਾਦ ਐ, ਉਹ ਸਾਰੀ ਉਮਰ ਆਪਦੇ ਕਣਕ ਵੰਨੇ ਰੰਗ ਕਰਕੇ ਇੱਕੋ ਬੋਲੀ 'ਤੇ ਨੱਚਦੀਆਂ ਸੀ ਗਿੱਧੇ ਵਿੱਚ। ਅਕਲ ਹੋਵੇ ਨੀ ਭਾਵੇਂ ਰੰਗ ਹੋਵੇ ਕਾਲਾ, ਪਰ ਹੁਣ ਪਤਾ ਨਹੀਂ ਕਿਉਂ ਅਕਲ ਨੂੰ ਪਿੱਛੇ ਕਰਤਾ, ਧਰਮਾ ਬੋਲਿਆ। ਬੱਸ ਕਰੋ ਜੀ, ਹੁਣ ਮਾਂ ਨੂੰ ਹੋਰ ਨਾ ਤੰਗ ਕਰੋ, ਜਵਾਈ ਨੇ ਭਾਨੋ ਦਾ ਪੱਖ ਲੈਂਦਿਆਂ ਆਖਿਆ। ਕੋਈ ਨਾ ਪੁੱਤ, ਕਰ ਲੈਣ ਦੇ ਟਿੱਚਰਾਂ ਇਹਨਾਂ ਨੂੰ, ਭਾਨੋ ਨੇ ਹਾਰ ਜਿਹੀ ਮੰਨਦਿਆਂ ਆਖਿਆ। ਪਰ ਇੱਕ ਗੱਲ ਤਾਂ ਐ, ਭਾਨੋ ਤੇ ਦੀਪੋ ਨੂੰ ਟੈਮ ਦਾ ਨਹੀਂ ਕਦੇ ਪਤਾ ਲੱਗਿਆ। ਜਿਹੜੇ ਕੰਮ ਬਿਨ ਸਰਦਾ ਨਹੀਂ ਉਹੀ ਕਰਿਆ ਇਹਨਾਂ ਨੇ। ਪੰਦਰਾਂ ਦਿਨ ਹੋ ਗਏ ਇਹਨਾਂ ਨੂੰ। ਪਰਸੋਂ ਮੇਰੀ ਸਹੇਲੀ ਦਾ ਫੋਨ ਆਇਆ ਸੀ, ਕਹਿੰਦੀ ਉਹਦੀ ਸੱਸ ਨੇ ਯੂਟਿਊਬ 'ਤੇ ਸਬਜ਼ੀ ਬਣਾ ਬਣਾਉਂਦੇ ਦੇਖ ਲਿਆ ਕਿਸੇ ਨੂੰ। ਮੇਰੀ ਸਹੇਲੀ ਨੂੰ ਉਵੇਂ ਸਬਜ਼ੀ ਬਣਾਉਣ ਨੂੰ ਆਖਿਆ। ਕਹਿੰਦੀ ਆਪਾਂ ਆਮ ਸਬਜ਼ੀ ਬਣਾਉਂਦੇ ਹਾਂ, ਉਵੇਂ ਬਣਾਵਾਂਗੇ ਜਿਵੇਂ ਯੂਟਿਊਬ 'ਤੇ ਵਾਲਿਆਂ ਨੇ ਬਣਾਈ ਸੀ। ਮੈਂ ਨਹੀਂ ਰੋਟੀ ਖਾਣੀ, ਘਰ ਵਾਲੇ ਨੇ ਕਿਹਾ। ਮੇਰੀ ਮਾਂ ਆਖਦੀ ਐ ਉਵੇਂ ਕਰ। ਮੇਰੀ ਮਾਂ ਕਿਹਾ ਪੱਥਰ 'ਤੇ ਲਕੀਰ ਐ। ਉਹਨਾਂ ਦੇ ਘਰੇ ਪੂਰਾ ਕਲੇਸ਼ ਪੈ ਗਿਆ ਵੀ ਉਹੀ ਜਿਹੀ ਸਬਜ਼ੀ ਬਣਾਓ। ਇਹ ਤਾਂ ਮਾੜੀ ਗੱਲ ਐ ਵੀ ਨੂੰਹ ਧੀ ਨੂੰ ਤੰਗ ਕਰਨਾ, ਪਰੇਸ਼ਾਨ ਕਰਨ ਵਾਲੀ ਗੱਲ ਹੋਈ, ਧਰਮਾ ਬੋਲਿਆ। ਮੈਨੂੰ ਲੱਗਦਾ ਅੱਧੀ ਦੁਨੀਆ ਤਾਂ ਆਪਦਾ ਟਾਈਮ ਖਰਾਬ ਕਰਦੀ ਐ। ਕਮਲੇ ਹੋਏ ਪਏ ਐ ਲੋਕ, ਆਪਦਾ ਦਿਮਾਗ ਨਹੀਂ ਵਰਤਦੇ, ਭਾਨੇ ਦੇ ਜਵਾਈ ਨੇ ਕਿਹਾ। ਗੱਲ ਸੱਚੀ ਐ ਭਾਈ, ਅਸੀਂ ਤਾਂ ਸੱਚੀਂ ਕਮਲੀਆਂ ਹੋ ਗਈਆਂ ਸੀਗੀਆਂ, ਦੀਪੋ ਵਿਹੜੇ ਵੜਦਿਆਂ ਬੋਲੀ। ਆਪਣੀ ਕਹਾਣੀ ਯੂਟਿਊਬ ਦਾ ਕਮਾਲ ਆਪਾਂ ਨੇ ਦੇਖਿਆ ਅਤੇ ਆਪਾਂ ਭਾਵੇਂ ਯੂਟਿਊਬ 'ਤੇ ਵੀਡੀਓ ਪਾਉਂਦੇ ਹਾਂ, ਪਰ ਹਰ ਕਿਸੇ ਦੇ ਪਿੱਛੇ ਨਹੀਂ ਲੱਗਣਾ ਚਾਹੀਦਾ। ਆਪਦਾ ਵੀ ਦਿਮਾਗ ਕੰਮ ਆਪਦੇ ਦਿਮਾਗ ਤੋਂ ਵੀ ਕੰਮ ਲੈਣਾ ਚਾਹੀਦਾ। ਇਹੋ ਜਿਹੀਆਂ ਹੋਰ ਵਿਅੰਗਾਤਮਕ ਕਹਾਣੀਆਂ ਜਿਨ੍ਹਾਂ ਤੋਂ ਸਾਨੂੰ ਸੇਧ ਵੀ ਮਿਲਦੀ ਹੈ ਨਾਲ ਫੇਰ ਮਿਲਾਂਗੇ। ਤਦ ਤੱਕ ਲਈ ਆਗਿਆ ਦਿਓ, ਆਪਦਾ ਧਿਆਨ ਰੱਖਣਾ, ਰੱਬ ਰਾਖਾ।